ਬਹੁਤਾ ਸਤਿਕਾਰ ਤਾਂ ਗੁਰੂ ਅਰਜਨ ਦੇਵ ਜੀ ਕਰ ਸਕਦੇ ਆ, ਜਿਹੜੇ ਨੰਗੇ ਪੈਰੀ ਕੰਡਿਆਂ ਦੇ ਵਿੱਚ ਦੀ ਚੌਰ ਕਰਦੇ ਆਉਂਦੇ ਆ। ਅੱਜ ਤਾਂ ਜੋੜਾ ਲਾਉਣਾ ਵੀ ਔਖਾ ਹੋਇਆ ਪਿਆ ਹੈ, ਜਰਾਬਾਂ ਵੀ ਪਾ ਕੇ ਉਸੇ ਤਰ੍ਹਾਂ ਹੀ ਤਾਬਿਆ, ਪੈਰ ਧੋਣੇ ਮੁਸ਼ਕਲ ਹੋਏ ਪੈਰ ਠਰ ਜਾਂਦੇ ਪਾਣੀ ਨਾਲ। ਐਸੀ ਹਾਲਤ ਸੂਖਮ ਸਰੀਰ ਹੋਣ ਕਰਕੇ ਇਹ ਕਲਯੁਗੀ ਜੀਵਾਂ ਦੀ ਹੋਈ ਹੈ। ਸੱਚੇ ਪਾਤਸ਼ਾਹ ਸਮੱਤ ਬਖਸ਼ਣ। ਸੋ ਗੁਰੂ ਕੇ ਪਿਆਰੇ, ਜਿਹੜੇ ਇਸ ਪ੍ਰਕਾਰ ਦੇ ਯਤਨ ਕਈਆਂ ਦੇ ਵੀਰਾਂ ਦੇ ਮਨ 'ਚ ਫੁਰ ਆਉਂਦੇ ਹਨ ਕਿ ਜੇ ਕਿਸੇ ਗੰਦੇ ਥਾਂ ਵਿੱਚ ਸਰੂਪ ਲਿਜਾਣਾ ਪਵੇ ਤੇ ਜੋੜਾ ਪਾ ਕੇ ਵੀ ਲੈ ਜਾਣਾ ਚਾਹੀਦਾ ਹੈ। ਸਤਿਗੁਰੂ ਦੇ ਚਰਨਾਂ ਵਿੱਚ ਅਰਦਾਸ ਹੀ ਕਰਨੀ ਬਣ ਆਉਂਦੀ ਕਿ ਮਹਾਰਾਜ ਸਮੱਤ ਬਖਸ਼ਣ ਤੇ ਗੰਦੇ ਥਾਂ ਵਿੱਚ ਸਰੂਪ ਲਿਜਾਈਏ ਨਾ। ਜੇ ਕੋਈ ਸਮਾਂ ਬਣ ਵੀ ਜਾਵੇ ਤੇ ਹੱਥ ਰੱਬ ਨੇ ਦੋ ਦਿੱਤੇ, ਦੋ ਪੈਰ ਦਿੱਤੇ ਹੈ, ਇਹਨਾਂ ਨਾਲ ਤੁਰ ਕੇ ਜਾ ਕੇ ਹੱਥ ਝਾੜੂ ਫੜ ਕੇ ਉਹ ਥਾਂ ਨੂੰ ਸਾਫ਼ ਕਰ ਲਿਆ ਕਰੀਏ। ਸਤਿਗੁਰੂ ਦੇ ਸਰੂਪ ਦਾ ਸਤਿਕਾਰ ਕਾਇਮ ਰੱਖਣ ਵਾਸਤੇ ਗੁਰੂ ਕੇ ਪਿਆਰੇ ਜੋੜਾ ਨਹੀਂ ਕਦੇ ਵੀ ਪਾਉਣਾ ਚਾਹੀਦਾ। ਸਤਿਗੁਰੂ ਦੇ ਸੰਬੰਧ ਵਿੱਚ ਨਾ ਕਿਸੇ ਗ੍ਰੰਥਾਕਾਰ ਨੇ ਪਊਏ ਲਿਖੇ ਹੈ, ਨਾ ਖੜਾਵਾਂ ਲਿਖੀਆਂ, ਨਾ ਜਰਾਬਾਂ ਲਿਖੀਆਂ, ਨਾ ਜੋੜਾ, ਕੁਝ ਨਹੀਂ। ਨੰਗੇ ਚਰਨੀ ਸਤਿਗੁਰੂ ਜੀ ਚੱਲ ਕੇ ਆਏ। ਅੱਜ ਅਸੀਂ ਬਹੁਤੇ ਸ਼ੌਕੀਨ ਹੋਣ ਦਾ ਕਾਰਨ ਜਰਾਬਾਂ ਵੀ ਲਾਉਣੀਆਂ ਗੁਰੂ ਕੇ ਪਿਆਰੋ ਪਸੰਦ ਨਹੀਂ ਕਰਦੇ ਤੇ ਜੋੜੇ ਪਾਉਣ ਤੋਂ ਵੀ ਕਦੇ ਸੰਕੋਚ ਨਹੀਂ ਕਰਦੇ, ਲਿਖਤੀ ਰੂਪ ਵਿੱਚ ਵੀ ਕਹਿਣ ਤੋਂ। ਸੋ ਸਤਿਗੁਰ ਸੱਚੇ ਪਾਤਸ਼ਾਹ ਬਖਸ਼ਿਸ਼ ਕਰਨ ਤੇ ਸਾਰੀ ਕੌਮ ਨੂੰ ਏਕਤਾ ਇਤਫਾਕ ਬਖਸ਼ ਕਰਕੇ ਤੇ ਸਾਰਿਆਂ ਦਾ ਆਪਸ ਦੇ ਪਰਸਪਰ ਪ੍ਰੇਮ ਬਖਸ਼ ਕਰਕੇ ਨਿਹਾਲ ਕਰਨ ਅਤੇ ਸਾਰਿਆਂ ਦੀ ਆਤਮ ਸ਼ੈਣੀ ਬੁੱਧ ਹੋਵੇ, ਜਿਸ ਕਰਕੇ ਸਤਿਗੁਰੂ ਦੀ ਸਾਡਾ ਨਿਸ਼ਚਾ ਆ ਜਾਵੇ।